ਦੀ ਗਾਂ, ਕੋਕਾ ਪੀਸ ਐਂਡ ਜਿਹਨੂੰ ਕਹਿ ਦਿੰਦੇ ਆ, ਜਿਹਨੂੰ ਜਮਾਂ ਹੀ HF ਦਾ ਖਿਤਾਬ ਕਹਿ ਦਿੰਦੇ, ਉਹ ਚੀਜ਼ ਮੱਥੇ ਲਾਉਣ ਲੱਗਾ ਵਾਂ। ਆ ਜਾਓ।
ਜੀ।
ਠੀਕ ਆ ਬਾਈ, ਕਿੰਨਾ ਕੁ ਦੁੱਧ ਦੇ ਦਿੰਦੀ ਆ ਰਵਿੰਦਰ ਬਾਈ?
ਇਹ ਬਾਈ 42 ਪਲੱਸ ਚੱਲੀ ਆ ਪਹਿਲਾਂ ਇਹ।
42 ਪਲੱਸ ਚੱਲੀ ਆ, ਠੀਕ ਆ ਬਾਈ।
ਹਾਂਜੀ
ਲੇਵਾ ਲੂਵਾ ਬੜਾ ਟਿਕਾਣੇ ਤਿਆਰ ਕੀਤਾ ਹਨਾ?
ਹਾਂਜੀ ਹਾਂਜੀ, ਬਹੁਤ ਵਧੀਆ ਤਿਆਰ ਹੋਈ ਹੈ ਜੀ।
ਨਹੀਂ ਠੀਕ ਆ ਬਾਈ। ਅੱਛਾ, ਤੇ ਇਹਦੇ ਸੀਮਨ ਕਿਹੜਾ ਭਰਿਆ ਹੋਇਆ ਬਾਈ?
ਇਹਦੇ ਸੈਗ ਦਾ ਸੀਮਨ ਆ ਜੀ।
ਸੈਗ ਦਾ ਭਰਿਆ ਹੋਇਆ। ਲੈ ਆਈ ਬਾਈ ਮੋੜ ਦੇ। ਕਿਆ ਬਾਤ, ਥਣ ਥੁਣ ਵੀ ਦੂਰਾ ਹੀ ਲੱਗਾ ਹਨਾ ਬਾਈ?
ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਰਾਮੇਆਣੇ ਦੇ ਵਿੱਚ, ਤੇ ਰਾਮੇਆਣੇ ਪਿੰਡ ਤੋਂ ਜਿਹੜੀ ਜੈਤੋ ਨੂੰ ਸੜਕ ਜਾਂਦੀ, ਉਹ ਸੜਕ ਦੇ ਉੱਤੇ ਮਿੱਤਰੋ ਬਾਈ ਹੁਣਿਆਂ ਦਾ ਘਰ ਆ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਘਰੇਲੂ ਪਰਿਵਾਰ ਆ, ਤੇ ਟੌਪ ਦੀ ਗਾਂ, ਕੋਕਾ ਪੀਸ ਐਂਡ ਜਿਹਨੂੰ ਕਹਿ ਦਿੰਦੇ ਆ, ਜਿਹਨੂੰ ਜਮਾਂ ਹੀ HF ਦਾ ਖਿਤਾਬ ਕਹਿ ਦਿੰਦੇ, ਉਹ ਚੀਜ਼ ਮੱਥੇ ਲਾਉਣ ਲੱਗਾ ਵਾਂ। ਆਜੋ ਕਰਾਂ ਦੀ ਫਿਰ ਬਾਈ ਇਹਦੇ ਬਾਰੇ ਲਈਏ ਜਾਣਕਾਰੀ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਵਧੀਆ ਜੀ, ਬਹੁਤ ਵਧੀਆ ਜੀ, ਤੁਸੀਂ ਦੱਸੋ?
ਸਿਹਤਾਂ ਦੇ ਪਰਿਵਾਰ ਬਾਈ ਓਕੇ, ਘਰ ਬਾਰ ਸਾਰੇ? ਚਲੋ ਸ਼ੁਕਰ।
ਹਾਂਜੀ ਹਾਂਜੀ, ਵਧੀਆ ਜੀ।
ਅੱਛਾ, ਨਾਮ ਕੀ ਆ ਬਾਈ ਦਾ?
ਰਵਿੰਦਰ ਸਿੰਘ ਜੀ।
ਰਵਿੰਦਰ ਸਿੰਘ।
ਹਾਂਜੀ।
ਅੱਛਾ ਵੀਰੇ, ਜਿਹੜੀ ਗਾਂ ਵੇਚਣੀ ਆਪਾਂ, ਇਹ ਕਿੰਨਵਾਂ ਸੂਆ ਸੂੰਦੀ ਐ ਐਤਕੀ ਬਾਈ?
ਇਹ ਤੀਜਾ ਸੂਆ ਜੀ।
ਤੀਜਾ ਸੂਆ ਸੂੰਦੀ।
ਹਾਂਜੀ।
ਕਿੰਨੇ ਦਿਨ ਲੈ ਜੂਗੀ ਵੀਰੇ? ਹਰ ਤੂੰ ਤਾਂ ਰਹਿਣ ਦੇ, ਕੋਈ ਨੇ ਬਾਈ ਖੋਲ ਦਿੰਦਾ ਹੈ।
ਇਹ ਬਸ ਦਿਨ ਦਿਨ ਪੂਰੀ ਹੈ ਜੀ, ਦਿਨ ਪੂਰੀ ਹੈ ਜੀ।
ਠੀਕ ਆ ਵੀਰੇ, ਪੂਰੀ ਮੁਕੰਮਲ ਹੀ ਆ ਹੈ।
ਹਾਂਜੀ।
ਠੀਕ ਆ ਬਾਈ, ਕਿੰਨਾ ਕੁ ਦੁੱਧ ਦੇ ਦਿੰਦੀ ਆ ਰਵਿੰਦਰ ਬਾਈ?
ਇਹ ਬਾਈ 42 ਪਲੱਸ ਚੱਲੀ ਆ ਪਹਿਲਾਂ ਇਹ।
42 ਪਲੱਸ ਚੱਲੀ ਆ, ਠੀਕ ਆ ਬਾਈ।
ਹਾਂਜੀ
ਲੇਵਾ ਲੂਵਾ ਬੜਾ ਟਿਕਾਣੇ ਤਿਆਰ ਕੀਤਾ ਹਨਾ?
ਹਾਂਜੀ ਹਾਂਜੀ, ਬਹੁਤ ਵਧੀਆ ਤਿਆਰ ਹੋਈ ਹੈ ਜੀ।
ਨਹੀਂ ਠੀਕ ਆ ਬਾਈ। ਅੱਛਾ, ਤੇ ਇਹਦੇ ਸੀਮਨ ਕਿਹੜਾ ਭਰਿਆ ਹੋਇਆ ਬਾਈ?
ਇਹਦੇ ਸੈਗ ਦਾ ਸੀਮਨ ਆ ਜੀ।
ਸੈਗ ਦਾ ਭਰਿਆ ਹੋਇਆ। ਲੈ ਆਈ ਬਾਈ ਮੋੜ ਦੇ। ਕਿਆ ਬਾਤ, ਨਹੀਂ ਠੀਕ ਆ, ਕਰਮ ਵਾਲੀ। ਥਣ ਥੁਣ ਵੀ ਦੂਰਾ ਹੀ ਲੱਗਾ ਹਨਾ ਬਾਈ?
ਹਾਂਜੀ
ਉੱਡੂ ਉੱਡੂ ਕਰਨ ਵਾਲੀ ਚੀਜ਼ ਆ। ਓਕੇ ਜਾਵਾਂ ਬਾਈ, ਐਨ ਓਕੇ ਦੀ ਰਿਪੋਰਟ ਆ ਜਾਵਾਂ ਹਨਾ। ਨਹੀਂ ਠੀਕ ਆ ਬਾਈ। ਅੱਛਾ ਵੀਰੇ, 42 ਕਿਲੋ ਦਾ ਰਿਕਾਰਡ ਆ ਇਹਦਾ ਹੈ, ਕਿੰਨੇ ਦੀ ਦੇ ਦਿਆਂਗੇ ਵੀਰੇ?
ਹਾਂਜੀ। 1.75 ਮੁੱਲ ਆ ਜੀ ਇਹਦਾ।
1.75 ਮਾਣ ਤਾਣ ਨਾਲ ਆ ਜੱਸ ਨੂੰ।
1.65 ਦੀ ਦੇ ਦੇਣੀ।
ਠੀਕ ਆ ਵੀਰੇ।
ਹਾਂਜੀ।
ਲੈ ਵੀ ਮਿੱਤਰੋ, ਤੀਜਾ ਸੂਆ, ਸੈਗ ਦੇ ਸੀਮਨ ਤੋਂ ਸੈਕਸਡ ਹੀ ਲੱਗਾ ਇਹਨੂੰ ਵੀਰੇ?
ਨਹੀਂ ਜੀ, ਨਾਰਮਲ ਹੀ ਲੱਗਿਆ।
ਨਾਰਮਲ ਲੱਗਾ।
ਹਾਂਜੀ।
ਤੇ ਵੀਰੇ ਨੰਬਰ ਦਈ ਕਰਾਂ ਦੀ ਭਰਾ ਜੀ।
99146 ਜੀ, 76699,
99146 76699, ਇਸ ਨੰਬਰ ਤੇ ਕਰ ਲਿਓ ਮਿੱਤਰੋ ਬਾਈ ਦੇ ਨਾਲ ਗੱਲਬਾਤ।
76699। ਹਾਂਜੀ
ਪਿੰਡ ਰਾਮੇਆਣਾ ਤੇ ਜ਼ਿਲ੍ਹਾ ਜਿਹੜਾ ਨੂੰ ਫਰੀਦਕੋਟ ਹੀ ਆ ਗਿਆ ਨਾ ਬਾਈ? ਤੇ ਜੈਤੋ ਸ਼ਹਿਰ ਇਹਦੇ ਨੇੜੇ ਆ, ਬਾਕੀ ਜੈਤੋ ਵਾਲੀ ਸੜਕ ਦੇ ਉੱਤੇ ਹੀ ਬਾਈ ਦਾ ਘਰ ਆ।
ਹਾਂਜੀ, ਫਰੀਦਕੋਟ।